ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 2-3 ਦਿਨ ਦਾ ਮੈਂ ਦੇਖ ਰਿਹਾ ਵੀ ਆਪਣੇ ਪਿੰਡ ਰਤਨਗੜ੍ਹ ਸਿੰਧਲਾਂ ਦੇ ਵਿੱਚ ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲੈ ਕੇ ਜਾਂ ਕੁਛ ਪਿੰਡ ਦੇ ਵਿੱਚ ਆਪਸੀ ਭਾਈਚਾਰੇ ਦਾ ਵਾਦ ਵਿਵਾਦ ਚੱਲ ਰਿਹਾ ਹੈ, ਉਹਦੇ ਲਈ ਮੈਂ ਬਹੁਤ ਜ਼ਿਆਦਾ ਮੈਨੂੰ ਚਿੰਤਾ ਇਸ ਗੱਲ ਦੀ। ਸਾਡੇ ਲਈ ਸਭ ਤੋਂ ਵੱਡੀ ਮਾਣ ਵਾਲੀ ਗੱਲ ਹੋਈ ਆ ਵੀ ਸਾਡੇ ਨਗਰ ਦੇ ਵਿੱਚ ਜਿਹੜੀ ਸਾਡੀ ਪੰਚਾਇਤ ਆ, ਸਰਬਸੰਮਤੀ ਨਾਲ ਚੁਣੀ ਗਈ ਹੈ, ਜਿੱਥੇ ਪੰਜਾਬ ਸਰਕਾਰ ਨੇ ਪੰਚਾਇਤਾਂ ਨੂੰ ਬਣਦਾ ਹੱਕ ਦਿੱਤਾ ਹੈ ਅਤੇ ਸਾਡੇ ਲਈ ਇੱਕ ਆਪਸੀ ਭਾਈਚਾਰਕ ਸਾਂਝ ਦੀ ਵੀ ਅਸੀਂ ਮਿਸਾਲ ਬਣੇ ਹਾਂ। ਕੁਛ ਮੇਰਾ ਜਿਹੜਾ ਤਾਲਮੇਲ ਇੱਥੇ ਮੁਹਾਲੀ, ਚੰਡੀਗੜ੍ਹ ਟਰਾਈ ਸਿਟੀ ਦੇ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਨਾਲ ਤਕਰੀਬਨ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਮੈਂ ਜੁੜਿਆ ਹੋਇਆ ਹਾਂ। ਮੇਰਾ ਕੋਈ ਆਪਣਾ ਨਿੱਜੀ, ਬੇਸ਼ੱਕ ਆਪਾਂ ਗੁਰੂ ਸਾਹਿਬ ਦੇ ਲੜ ਨਹੀਂ ਲੱਗੇ, ਪਰੰਤੂ ਇੱਥੋਂ ਦੀਆਂ ਜੋ ਪ੍ਰਬੰਧਕ ਕਮੇਟੀਆਂ ਨੇ, ਉਹਨਾਂ ਦੀ ਕਿਵੇਂ ਚੋਣ ਕੀਤੀ ਜਾਂਦੀ ਹੈ ਅਤੇ ਉਹਨਾਂ ਦੇ ਕੀ ਸਰੋਕਾਰ ਨੇ, ਕੀ ਉਹ ਕੰਮ ਕਰਦੇ ਨੇ, ਕਿੱਦਾਂ ਦੇ ਪ੍ਰਬੰਧ ਕਰਦੇ ਨੇ, ਉਹਨਾਂ ਦੀ ਮੈਂ ਜਾਣਕਾਰੀ ਬਖੂਬੀ ਰੱਖਦਾ, ਕਿਉਂਕਿ ਮੇਰਾ 18 ਸਾਲ ਦਾ ਜਿਹੜਾ ਵਾਹ ਵਾਸਤਾ ਉਹ ਟਰਾਈ ਸਿਟੀ ਨਾਲ ਹੈ। ਸਭ ਤੋਂ ਪਹਿਲਾਂ ਮੈਂ ਤੁਹਾਡੇ ਅੱਗੇ ਗੱਲ ਰੱਖਣੀ ਚਾਹੁੰਦਾ ਕਿ ਗੁਰਦੁਆਰਾ ਸਾਹਿਬ ਦੀਆਂ ਜਿਹੜੀਆਂ ਪ੍ਰਬੰਧਕ ਕਮੇਟੀਆਂ ਨੇ, ਉਹਨਾਂ ਦੇ ਵਿੱਚ ਜਿਹੜੀ ਚੋਣ ਹੈ, ਸਭ ਤੋਂ ਪਹਿਲਾਂ ਕਿਸੇ ਜਾਤ ਪਾਤ ਨੂੰ ਆਧਾਰ ਨਹੀਂ ਬਣਾਇਆ ਜਾਂਦਾ। ਇੱਥੇ ਜਿੱਥੇ ਅਸੀਂ ਰਹਿੰਦੇ ਹਾਂ, ਸਾਨੂੰ ਪਤਾ ਵੀ ਨਹੀਂ ਵੀ ਸਾਡੇ ਨਾਲ ਦੇ ਗੁਆਂਢੀ ਦੀ ਜਾਤ ਕੀ ਆ, ਅਗਲੇ ਗੁਆਂਢੀ ਦੀ ਜਾਤ ਕੀ ਹੈ, ਉਦੋਂ ਅਗਲੇ ਦੀ ਕੀ ਜਾਤ ਪਾਤ ਹੈ। ਜਾਤ ਪਾਤ ਦਾ ਇੱਥੇ ਕੋਈ ਵਿਸ਼ਾ ਨਹੀਂ ਹੈ। ਅਤੇ ਕਮੇਟੀ ਦੀ ਜਿਹੜੀ ਚੋਣ ਹੈ, ਉਹਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਸਾਬਤ ਸੂਰਤ ਸਿੱਖ ਨੂੰ ਮੁੱਖ ਰੱਖਿਆ ਜਾਂਦਾ ਹੈ। ਸਾਬਤ ਸੂਰਤ ਸਿੰਘ ਜਿਹੜਾ ਗੁਰਮਤਿ ਮਰਿਆਦਾ ਅਨੁਸਾਰ ਸਾਡੀ ਜਿਹੜੇ ਰਹਿਤ ਮਰਿਆਦਾਵਾਂ ਨੇ, ਉਹਦਾ ਜਿਹੜਾ ਧਾਰਨੀ ਸਿੰਘ ਹੈ, ਉਸ ਸਿੰਘ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਦੇ ਵਿੱਚ ਮੈਂਬਰ ਬਣਾਇਆ ਜਾਂਦਾ, ਪਹਿਲੀ ਗੱਲ। ਦੂਸਰੇ ਨੰਬਰ ਦੇ ਉੱਤੇ ਮੰਨ ਲਓ ਕੋਈ ਕਿਸੇ ਬੰਦੇ ਨੇ ਦਾੜ੍ਹੀ ਰੱਖੀ ਹੋਈ ਹੈ ਅਤੇ ਉਹ ਬੰਦਾ ਆਪਣੀ ਦਾੜ੍ਹੀ ਨੂੰ ਕਲਫ ਕਰਦਾ ਜਾਂ ਦਾੜ੍ਹੀ ਬੰਨ੍ਹਦਾ, ਉਹ ਬੰਦਾ ਕਮੇਟੀ ਦਾ ਮੈਂਬਰ ਬਣ ਸਕਦਾ, ਪਰੰਤੂ ਉਹ ਕਮੇਟੀ ਵਾਲਿਆਂ ਨੂੰ, ਸੰਗਤ ਨੂੰ ਬੇਨਤੀ ਕਰ ਸਕਦਾ ਵੀ ਮੈਂ 3 ਮਹੀਨੇ ਬਾਅਦ ਜਾਂ 4 ਮਹੀਨੇ ਤੱਕ ਮੈਂ ਆਪਣੀ ਦਾੜ੍ਹੀ ਵੀ ਰੰਗਣੀ ਛੱਡੂੰਗਾ ਅਤੇ ਅੰਮ੍ਰਿਤ ਦਾ ਮੈਂ ਅੰਮ੍ਰਿਤ ਛਕ ਕੇ ਗੁਰੂ ਦਾ ਧਾਰਨੀ ਬਣੂੰਗਾ। ਇੱਕ ਤਾਂ ਇਸ ਪੱਖ ਦੇ ਉੱਤੇ ਚੋਣ ਹੁੰਦੀ ਹੈ। ਨੰਬਰ 2 ਦੇ ਉੱਤੇ ਉਹ ਬੰਦੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਸ਼ਾਮਲ ਹੁੰਦੇ ਨੇ ਜਿਹੜੇ ਬੰਦੇ ਤਕਰੀਬਨ ਤਕਰੀਬਨ ਜਾਂ ਕਿਸੇ ਖੇਤਰ ਦੇ ਵਿੱਚੋਂ ਰਿਟਾਇਰ ਹੋ ਚੁੱਕੇ ਨੇ, ਆਪਣੀ ਜਿਹੜੇ ਪਰਿਵਾਰਕ ਜ਼ਿੰਮੇਵਾਰੀਆਂ ਨੇ, ਪਰਿਵਾਰਕ ਜ਼ਿੰਮੇਵਾਰੀਆਂ ਤੋਂ ਮੁਕਤ ਨੇ, ਵੱਧ ਤੋਂ ਵੱਧ ਉਹ ਸਮਾਂ ਦੇ ਸਕਦੇ ਨੇ। ਜਿੱਦਾਂ ਧਾਰਮਿਕ ਸਮਾਗਮ ਚੱਲਦੇ ਨੇ ਰਾਤ ਦੇ 11-12 ਵਜੇ ਤੱਕ ਕਈ ਵਾਰੀ ਇੱਥੇ ਚੱਲਦੇ ਆ, ਜਾਂ ਹੋਰ ਦਿਨ ਦੇ ਵਿੱਚ ਜਿਹੜੇ ਕੰਮ ਨੇ ਰੂਟੀਨ ਦੇ, ਉਹਦੇ ਵਿੱਚ ਵੀ ਉਹ ਇਹ ਚੀਜ਼ ਵੀ ਦੇਖੀ ਜਾਂਦੀ ਹੈ ਵੀ ਉਹ ਬੰਦੇ ਜ਼ਿਆਦਾ ਸਮਾਂ ਦੇ ਸਕਣ, ਉਹ ਲੋਕ ਵੀ ਕਮੇਟੀ ਦਾ ਮੈਂਬਰ ਬਣਦੇ ਨੇ। ਨੰਬਰ 3 ਦੇ ਉੱਤੇ ਜਿਹੜਾ ਹੈਗਾ, ਜਿਹੜੀ ਕਮੇਟੀ ਹੈ, ਇਹ ਕਮੇਟੀ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਵੀ ਜਿਵੇਂ ਗੁਰੂ ਦੇ ਸਥਾਨ ਨੇ ਸਾਡੇ, ਗੁਰੂ ਦੇ ਸਥਾਨਾਂ ਦੇ ਵਿੱਚ ਇੱਥੇ ਤਾਲਮੇਲ ਕਮੇਟੀਆਂ ਬਣੀਆਂ ਹੋਈਆਂ ਨੇ ਆਪਸ ਦੇ ਵਿੱਚ। ਇੱਕ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਨਾਲ ਦੂਸਰੇ ਵਾਰਡ ਦੀ ਜਾਂ ਦੂਸਰੇ ਸੈਕਟਰ ਦੀ ਪ੍ਰਬੰਧਕ ਕਮੇਟੀ ਹੈ ਜਾਂ ਅਗਲੇ ਸੈਕਟਰ ਦੀ ਪ੍ਰਬੰਧਕ ਕਮੇਟੀ ਆ। ਮੰਨ ਲਓ ਕਿਸੇ ਕਮੇਟੀ ਦਾ ਕੋਈ ਮਸਲਾ ਅੜ ਵੀ ਜਾਂਦਾ ਹੈ, ਤਾਂ ਉਹ ਤਾਲਮੇਲ ਕਮੇਟੀ ਬੈਠ ਕੇ ਉਸ ਮਸਲੇ ਨੂੰ ਹੱਲ ਕਰਦੀ ਹੈ। ਇੱਥੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਆਪਣਾ ਜਿਹੜਾ ਨਗਰ ਹੈ, ਛੋਟਾ ਜਿਹਾ ਨਗਰ ਹੈ, ਇਹਦੇ ਵਿੱਚ ਜਿਹੜੀ ਭਾਈਚਾਰਕ ਸਾਂਝ ਆ ਜੁੱਗਾਂ ਜੁੱਗਾਂ ਤੋਂ ਬਣੀ ਆਈ ਹੈ। ਦੁੱਖਾਂ ਸੁੱਖਾਂ ਦੀ ਸਾਡੀ ਸਾਂਝ ਹੈ। ਅਤੇ ਸਾਨੂੰ ਜਿਹੜੇ ਗੁਰੂ ਘਰ ਦਾ ਮਾਮਲਾ, ਗੁਰੂ ਘਰ ਦੇ ਮਾਮਲੇ ਦੇ ਵਿੱਚ ਬਿਲਕੁਲ ਸਾਨੂੰ ਵੈਰ ਵਿਰੋਧ, ਜਾਤ ਪਾਤ ਨੂੰ ਇੱਕ ਪਾਸੇ ਰੱਖ ਕੇ ਸਾਨੂੰ ਉੱਥੇ ਵਧੀਆ ਕਾਰਗੁਜ਼ਾਰੀ ਲਈ ਅੱਗੇ ਹੋਣਾ ਚਾਹੀਦਾ। ਅਤੇ ਜਿਹੜਾ ਮਸਲਾ ਹੈ, ਮਸਲਾ ਕਦੇ ਵੀ ਸੋਸ਼ਲ ਮੀਡੀਆ 'ਤੇ ਹੱਲ ਨਹੀਂ ਹੁੰਦਾ। ਸੋਸ਼ਲ ਮੀਡੀਆ ਇੱਕ ਅਜਿਹਾ, ਅੱਜ ਦੇ ਟਾਈਮ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਇੱਕ ਅਜਿਹਾ ਸ਼ੜਯੰਤਰ ਹੈ। ਇਹਦੇ ਫਾਇਦੇ ਵੀ ਨੇ, ਇਹਦੇ ਨੁਕਸਾਨ ਵੀ ਬਹੁਤ ਨੇ, ਕਿਉਂਕਿ ਸੋਸ਼ਲ ਮੀਡੀਆ 'ਤੇ ਲਾਈਕ ਕਰਨ ਵਾਲੇ ਬੰਦੇ ਤੁਹਾਨੂੰ ਕਦੇ ਲਾਈਕ ਨਹੀਂ ਕਰਦੇ ਹੁੰਦੇ। ਅਸਲ ਦੇ ਵਿੱਚ ਸੋਸ਼ਲ ਮੀਡੀਆ 'ਤੇ ਕਮੈਂਟ ਕਰਨ ਵਾਲੇ ਬੰਦੇ ਤੁਹਾਡੇ ਨਾਲ ਨਹੀਂ ਹੁੰਦੇ ਕਦੇ। ਉਹ ਸਿਰਫ ਅੱਗ ਲਾਊ ਮਹਿਕਮਾ ਹੁੰਦਾ ਅਤੇ ਉਸ ਮਸਲੇ ਨੂੰ ਭੜਕਾਉਣ ਵਾਲਾ ਮਹਿਕਮਾ ਹੁੰਦਾ। ਇਸ ਕਰਕੇ ਜਿਹੜੀ ਖਬਰ ਸਾਡੇ ਪਿੰਡ ਦੀ ਚੱਲ ਰਹੀ ਹੈ, ਇਹ ਖਬਰ ਬੜਾ ਮਤਲਬ ਕਿ ਸਾਨੂੰ ਇਸ ਗੱਲ ਦੀ ਚਿੰਤਾ ਵੀ ਇਹ ਮਸਲਾ ਦੇਖੋ, ਮੰਨ ਲਓ ਸੰਗਰੂਰ ਵੀਡੀਓ ਚੱਲ ਗਈ, ਪਟਿਆਲੇ ਚੱਲ ਗਈ ਜਾਂ ਕੈਨੇਡਾ ਚੱਲ ਗਈ, ਅਮਰੀਕਾ ਚੱਲ ਗਈ, ਉਸ ਕਰਕੇ ਵੀ ਇਹ ਮਸਲਾ ਜਿਹੜਾ ਸਾਡਾ ਬਹਿ ਕੇ ਹੱਲ ਹੋਣਾ ਚਾਹੀਦਾ ਘਰ ਦੇ ਵਿੱਚ ਬਹਿ ਕੇ, ਕਿਉਂਕਿ ਪਿੰਡ ਸਾਡਾ ਇੱਕ ਘਰ ਹੈ। ਜਿਹੜਾ ਸਾਡੇ ਪਿੰਡ ਨਾਲ ਸਾਡਾ ਸੰਬੰਧ ਕੀ ਹੈ? ਸਾਡਾ ਸੰਬੰਧ ਇਹ ਹੈ ਕਿਉਂਕਿ ਬੰਦਾ ਜਦੋਂ ਪਿੰਡ ਤੋਂ ਬਾਹਰ ਰਹਿਣ ਲੱਗ ਜਾਂਦਾ ਨਾ, ਜਿਵੇਂ ਇੱਕ ਧੀ ਆਪਣੇ ਪੇਕਿਆਂ ਦੀ ਸੁੱਖ ਮਨਾਉਂਦੀ ਹੈ ਨਾ ਵੀ ਮੇਰੇ ਪੇਕੇ ਪਰਿਵਾਰ ਦੇ ਵਿੱਚ, ਮੇਰੇ ਪੇਕਿਆਂ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਹੇ, ਉਹਨਾਂ ਦੀ ਚੜ੍ਹਦੀ ਕਲਾ ਹੋਵੇ। ਐਵੇਂ ਇੱਕ ਪਿੰਡ ਦਾ ਬੰਦਾ ਜਦੋਂ ਕਿਤੇ ਬਾਹਰ ਰਹਿਣ ਲੱਗ ਜਾਂਦਾ, ਚਾਹੇ ਉਹ ਫੋਰਨ ਕੰਟਰੀ ਰਹਿਣ ਲੱਗ ਜੇ, ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਚਾਹੇ ਉਹ ਕਿਤੇ ਪਿੰਡ ਤੋਂ ਬਾਹਰ ਹੋਰ ਕਿਤੇ ਜਗ੍ਹਾ 'ਤੇ ਉਹ ਬੰਦਾ ਸ਼ਿਫਟ ਹੋ ਜੇ, ਪਰੰਤੂ ਜਿਹੜੀਆਂ ਉਹਦੀਆਂ ਜੜ੍ਹਾਂ ਨੇ ਉਹ ਆਪਣੇ ਪਿੰਡ ਪ੍ਰਤੀ, ਉਹਦੀ ਸੋਚ ਆਪਣੇ ਪਿੰਡ ਪ੍ਰਤੀ ਜ਼ਰੂਰ ਰਹਿੰਦੀ ਹੈ। ਉਹ ਹਮੇਸ਼ਾ ਇਹ ਚਾਹੁੰਦਾ ਵੀ ਮੇਰੇ ਪਿੰਡ ਦੇ ਵਿੱਚ ਨਾ, ਮੇਰੇ ਪਿੰਡ ਦੇ ਵਿੱਚ ਜਿਹੜੀ ਭਾਈਚਾਰਾ ਸਾਂਝ ਬਣੀ ਰਹੇ, ਸਾਡੇ ਪਿੰਡ ਦੇ ਲੋਕ ਚੜ੍ਹਦੀ ਕਲਾ ਦੇ ਵਿੱਚ ਰਹਿਣ। ਅਤੇ ਪਿੰਡ ਵਾਲਿਆਂ ਨੂੰ ਵੀ ਮਾਣ ਹੁੰਦਾ ਜਦੋਂ ਸਾਡੇ ਪਿੰਡ ਦਾ ਕੋਈ ਬੰਦਾ ਬਾਹਰ ਜਾ ਕੇ ਤਰੱਕੀ ਕਰਦਾ ਨਾ, ਤਾਂ ਪਿੰਡ ਵਾਲੇ ਵੀ ਮਾਣ ਕਰਦੇ ਨੇ। ਇਸ ਕਰਕੇ ਮੈਂ ਕਹਿੰਦਾ ਵੀ ਕੋਈ ਜਾਤ ਪਾਤ ਦਾ ਆਪਾਂ ਨਾਅਰਾ ਨਾ ਦਈਏ, ਸਾਰੇ ਆਪਾਂ ਇੱਕ ਹੈ। ਅਤੇ ਸਾਰੇ ਮੈਂਬਰ ਜਿਹੜੇ ਚੁਣਨੇ ਨੇ ਗੁਰਸਿੱਖ ਬੰਦੇ ਹੋਣ। ਅਤੇ ਬਾਕੀ ਜਿਹੜੇ ਅਸੀਂ ਲੋਕ ਆ, ਅਸੀਂ ਜਿੱਦਾਂ ਹੁਣ ਗੁਰਦੁਆਰਾ ਸਾਹਿਬ ਜਾਂਦੇ ਹਾਂ ਤਾਂ ਅਸੀਂ ਉੱਥੇ ਖੁੱਲ੍ਹੀ ਸੇਵਾ ਕਰਦੇ ਹਾਂ। ਖੁੱਲ੍ਹੀ ਸੇਵਾ ਦਾ ਮਤਲਬ ਇਹ ਹੈ ਵੀ ਦੇਖੋ, ਜਿਵੇਂ ਹੁਣ ਜ਼ਿਆਦਾਤਰ ਮੈਂ ਤਾਂ ਤੁਹਾਨੂੰ ਇਹੀ ਕਹਿ ਸਕਦਾ ਵੀ ਮੈਂ ਤਾਂ ਜ਼ਿਆਦਾਤਰ ਪ੍ਰਸ਼ਾਦਾ ਛਕਣ ਜਾਂਦਾ ਭਾਈ ਗੁਰਦੁਆਰਾ ਸਾਹਿਬ। ਪਰ ਉਸ ਤੋਂ ਇਲਾਵਾ ਵੀ ਜੇ ਆਪਾਂ ਇਹ ਸੋਚੀਏ ਵੀ ਚਲੋ ਕੋਈ ਸਮਾਗਮ ਆ, ਕਿਤੇ ਆਪਾਂ ਜੁੱਤਿਆਂ ਦੀ ਸੇਵਾ ਕਰ ਲਈ ਜਾਂ ਕਿਤੇ ਲੰਗਰ ਦੀ ਸੇਵਾ ਕਰ ਲਈ, ਉੱਦਾਂ ਦੀਆਂ ਜਿਹੜੀਆਂ ਸੇਵਾ ਅਸੀਂ ਸਾਰੇ ਕਰਦੇ ਹਾਂ ਉੱਥੇ ਜਾ ਕੇ। ਪਰੰਤੂ ਕਦੇ ਵੀ ਜਿਹੜੀ ਪ੍ਰਬੰਧਕ ਕਮੇਟੀ ਜਿਹੜੀ ਖਰੜ ਚੰਡੀਗੜ੍ਹ ਮੁਹਾਲੀ ਦੀ ਹੈ, ਉੱਥੇ ਇਹ ਪਹਿਲ ਦੇ ਆਧਾਰ ਦੇ ਉੱਤੇ ਜਿਹੜੀ ਤਰਜੀਹ ਹੈ ਗੁਰਸਿੱਖ ਬੰਦਿਆਂ ਨੂੰ ਦਿੱਤੀ ਜਾਂਦੀ ਹੈ। ਜਾਤ ਪਾਤ ਦਾ ਕੋਈ ਉੱਥੇ ਮਸਲਾ ਨਹੀਂ ਹੈਗਾ ਇੱਥੇ।
ਕੋਈ ਜਾਤ ਪਾਤ ਨਹੀਂ, ਜਾਤ ਪਾਤ ਪੁੱਛੀ ਨਹੀਂ ਜਾਂਦੀ, ਕਿਉਂਕਿ ਜਿਹੜਾ ਗੁਰੂ ਦਾ ਸਿੰਘ ਆ ਉਹਦੀ ਕੋਈ ਜਾਤ ਨਹੀਂ ਹੁੰਦੀ। ਕਿਉਂਕਿ ਗੁਰੂ ਜਦੋਂ ਅੰਮ੍ਰਿਤ ਛਕ ਲਿਆ, ਅੰਮ੍ਰਿਤ ਛਕਣ ਤੋਂ ਬਾਅਦ ਗੁਰੂ ਸਾਹਿਬਾਨ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਜਾਤ ਪਾਤ ਨੂੰ ਖਤਮ ਕਰਤਾ ਸੀ। ਕਿਉਂਕਿ ਅੱਜ ਵੀ ਜੇ ਅਸੀਂ ਅੰਮ੍ਰਿਤ ਛਕਦੇ ਹਾਂ, ਅੰਮ੍ਰਿਤ ਜਦੋਂ ਛਕਦੇ ਹਾਂ ਤਾਂ ਸਾਨੂੰ ਇੱਕੇ ਹੀ ਖੰਡੇ ਬਾਟੇ ਦੀ ਪੌਲ ਛਕਾਈ ਜਾਂਦੀ ਹੈ, ਉੱਥੇ ਇਹ ਚੀਜ਼ ਖਤਮ ਕਰ ਦਿੱਤੀ ਜਾਂਦੀ ਹੈ। ਇਸ ਕਰਕੇ ਮੇਰੀ ਬੇਨਤੀ ਹੈ ਸਾਰੇ ਭਰਾਵਾਂ ਨੂੰ ਕਿ ਸਾਰੇ ਇਕੱਤਰ ਹੋ। ਇਹਦੇ ਵਿੱਚ ਕੋਈ ਰਾਜਨੀਤੀ ਨਹੀਂ, ਕੋਈ ਕਿਸੇ ਤਰ੍ਹਾਂ ਦੀ ਸਿਆਸਤ ਨਹੀਂ, ਕੋਈ ਕਿਸੇ ਤਰ੍ਹਾਂ ਦੀ ਪਾਰਟੀਬਾਜ਼ੀ ਨਹੀਂ ਆਪਾਂ ਨੂੰ ਕਰਨੀ ਚਾਹੀਦੀ। ਸਾਰੇ ਸਤਿਕਾਰਯੋਗ ਨੇ ਵੱਡੇ ਬਜ਼ੁਰਗ, ਸਾਰਿਆਂ ਨੂੰ ਇਕੱਠੇ ਹੋ ਕੇ ਸੋਸ਼ਲ ਮੀਡੀਆ ਦਾ ਖਹਿੜਾ ਛੱਡ ਕੇ ਤੁਸੀਂ ਪਿੰਡ ਪ੍ਰੋਗਰਾਮ ਰੱਖੋ, ਜਿੱਥੇ ਵੀ ਰੱਖੋ ਸਾਂਝੀ ਜਗ੍ਹਾ ਦੇ ਉੱਤੇ, ਸਾਰੇ ਯਾਰ ਆਪਣੇ ਮਨ ਦੇ ਜਿਹੜੇ ਮੁਟਾਵ ਨੇ, ਗਿਲੇ ਸ਼ਿਕਵੇ ਦੂਰ ਕਰਕੇ ਸਾਰੇ ਆਪਾਂ ਗੁਰਦੁਆਰਾ ਸਾਹਿਬ ਰਲ ਮਿਲ ਕੇ ਸੇਵਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।